ਹਾਂਜੀ, ਕਾਟਨ matchingsuit ਰਹਿਣਗੇ, ਵਿਦ ਚਿਕਨ ਦਾ ਦੁਪੱਟਾ ਰਹੇਗਾ। ਪ੍ਰਿੰਟਡ ਸ਼ਰਟ ਰਹੇਗੀ ਇੱਕ ਸੌ ਸੱਤਰ ਵੱਡੇ ਪਣੇ ਦੀ, ਨਾਲ ਪਲੇਨ ਬਾਟਮ ਰਹੇਗੀ ਢਾਈ ਮੀਟਰ ਨਾਰਮਲ ਪਣੇ ਦੀ। ਪਿਓਰ ਕਾਟਨ ਚਿਕਨ ਐਮਬ੍ਰੋਇਡਰੀ ਵਾਲਾ ਟਾਈ ਡਾਈ ਦੁਪੱਟਾ ਫੁੱਲ ਸਾਈਜ਼ ਦਾ ਰਹੇਗਾ। ਸਮਰ ਦੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਪਾਂ ਔਰ ਦੁਪੱਟੇ ਰੈਡੀ ਕੀਤੇ ਹੋਏ ਨੇ। ਪ੍ਰਾਈਸ ਇਹਨਾਂ ਸੂਟਾਂ ਦਾ ਗਿਆਰਾਂ ਸੌ ਪੰਜਾਹ, free shipping. Next matching suit ਰਹਿਣਗੇ, ਵਿਦ ਫੁੱਲ ਸਾਈਜ਼ ਮਲਮਲ ਵਰਕ ਦੁਪੱਟਾ ਰਹੇਗਾ। ਪ੍ਰਿੰਟਡ ਸ਼ਰਟ ਰਹੇਗੀ ਇੱਕ ਸੌ ਸੱਤਰ ਵੱਡੇ ਪਣੇ ਦੀ, ਬਾਟਮ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਸ਼ਰਟ ਇੱਕ ਸੌ ਸੱਤਰ ਵੱਡੇ ਪਣੇ ਦੀ, ਬਾਟਮ ਦੋ ਮੀਟਰ ਵੱਡੇ ਪਣੇ ਦੀ। ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ ਔਰ ਤੁਸੀਂ matchingsuit ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਤੁਹਾਨੂੰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ ਢਾਈ ਮੀਟਰ ਪਿਓਰ ਗਿੰਜ਼ਾ ਕਾਟਨ ਸ਼ਰਟ ਰਹੇਗੀ, ਡਿਜੀਟਲ ਪ੍ਰਿੰਟ। ਬਾਟਮ ਢਾਈ ਮੀਟਰ ਪਿਓਰ ਕਾਟਨ ਦੀ ਰਹੇਗੀ। ਦੁਪੱਟਾ ਇਸ ਦੇ ਨਾਲ ਮਲਮਲ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਸੱਤਰ, free shipping all India. Next pure cotton matching suit ਰਹਿਣਗੇ। ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ ਦੀ ਰਹੂਗੀ, ਬਾਟਮ ਨਾਰਮਲ ਪਣੇ ਦੀ ਢਾਈ ਮੀਟਰ ਰਹੇਗੀ। ਦੁਪੱਟਾ ਇਸ ਦੇ ਨਾਲ ਢਾਈ ਮੀਟਰ ਰਹੇਗਾ, ਕੱਟ ਵਰਕ ਐਮਬ੍ਰੋਇਡਰੀ ਵਾਲਾ ਦੁਪੱਟਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਨੜਿੰਨਵੇਂ, free shipping. Next pure cotton all over suit ਰਹੇਗਾ, ਫਰੰਟ ਤੇ ਐਮਬ੍ਰੋਇਡਰੀ ਰਹੇਗੀ। ਦੁਪੱਟਾ ਕੋਟਾ ਡੋਰੀ ਐਮਬ੍ਰੋਇਡਰੀ ਵਾਲਾ ਰਹੇਗਾ, ਸੱਤ ਸੌ ਨੜਿੰਨਵੇਂ, free shipping. Like, share, comment ਜ਼ਰੂਰ ਕਰਨਾ।